ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਚੁੱਕੇ ਹਾਂ ਬਾਈ ਸੋਨੂ ਕੋਲ ਜੀ, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਤਹਿਸੀਲ ਬਟਾਲਾ। ਵੇਖੋ ਸ਼ੰਭੂ ਅਗਰ ਕੈਮਰਾ ਘੁਮਾ ਰਿਹਾ, ਅੱਜ ਵੀ ਬਾਈ ਕੋਲ ਕੋਈ 6-7 ਲੱਖ ਰੁਪਏ ਝੋਟੀਆਂ, ਵੱਡੀਆਂ ਕੁਆਲਿਟੀ ਵਾਲੇ ਝੋਟੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣ?
ਬਹੁਤ ਵਧੀਆ ਵੀਰ ਜੀ।
ਠੀਕ ਠਾਕ ਜੀ।
ਆਇਆਂ ਨੂੰ, welcome. ਇੱਧਰੋਂ ਆ ਗਈ।
ਇੱਧਰ ਆ ਜਾਓ। ਹੋਰ ਸੁਣੋ ਸੋਨੂ ਜੀ।
ਆ ਰੋਸ਼ਨੀ ਪੈਂਦੀ। ਹਾਂਜੀ, ਵਧੀਆ ਵੀਰ ਜੀ, ਜੀ ਆਇਆਂ ਨੂੰ, welcome. Diwali ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਪਰਿਵਾਰ ਨੂੰ ਮੇਰੇ ਵੱਲੋਂ, ਰੰਧਾਵਾ ਡੇਅਰੀ ਫਾਰਮ ਵੱਲੋਂ।
ਹਾਂਜੀ, ਹਾਂਜੀ, ਬਿਲਕੁਲ।
ਆਪਣੇ ਸਾਰੇ ਪਰਿਵਾਰ ਨੂੰ, Sandeep dairy farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਦੀਵਾਲੀ ਦੀਆਂ ਬਹੁਤ ਬਹੁਤ ਹੀ ਤੁਹਾਨੂੰ ਮੁਬਾਰਕਾਂ ਵੀਰ ਜੀ। ਤੁਹਾਡੇ ਘਰ ਬਹੁਤ ਹੀ ਸੁੱਖ ਸ਼ਾਂਤੀ ਦੀ ਦੀਵਾਲੀ ਆਵੇ।
ਬਿਲਕੁਲ ਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਇਦਾਂ ਜੀ ਤੰਦਰੁਸਤੀ ਰੱਖੇ ਮਾਲਕ ਤੇ ਕੰਮ ਚੰਗੇ ਤੋਂ ਚੰਗਾ ਕਰੋ। ਦੀਵਾਲੀ ਉਡੀਕੀ ਦੀ ਆ ਵੀ ਕਦੀ ਕੋਈ ਚੀਜ਼ ਲੈ ਲਈਏ, ਕਦੀ ਕੋਈ ਲੈ ਲਈਏ।
ਹਾਂਜੀ।
ਸਾਡਾ ਵੀ ਜੀ ਕਰਦਾ ਵੀ ਅਸੀਂ ਦੀਵਾਲੀ ਘਰੇ ਲਾਈਏ, ਹਨਾ, ਚੰਗੀਆਂ ਲਿਆ ਕੇ ਆਈਏ।
ਬਿਲਕੁਲ, ਬਿਲਕੁਲ।
ਤੇ ਭਾਅ ਅੱਜ ਬਿਲਕੁਲ ਜਾਇਜ਼ ਹੋਣਗੇ।
ਜਾਇਜ਼ ਹੀ।
ਹਾਂ, ਕੋਈ ਸਰੀਰ ਅੱਜ ਥੋੜਾ ਜਿਹਾ ਢਿੱਲਾ ਵਾ।
ਕੋਈ ਨਹੀਂ, ਕੋਈ ਨਹੀਂ,
ਤੇ ਬੁਖਾਰ ਜਿਹਾ। ਤੇ ਚਲਾ ਲਓ ਕੰਮ ਫਿਰ।
ਆ ਜਾਓ, ਆ ਜਾਓ, ਇੱਕ ਨੰਬਰ ਤੇ ਆ ਜਾਓ।
ਹਾਂਜੀ, ਆ ਜਾਓ।
ਸੋਨੂ ਜੀ, ਪਹਿਲਾ ਸੂਆ ਜੀ?
ਨਹੀਂ, ਦੂਜਾ ਸੂਆ।
ਦੂਜਾ ਸੂਆ।
ਹਾਂ, ਸੂਈ ਨੂੰ ਅੱਜ ਵੀਰੇ ਸੰਦੀਪ, ਮੰਨ ਕੇ ਚਲੋ ਵੀ ਅੱਜ 7 ਤੋਂ 8 ਦਿਨ ਹੋਣਗੇ।
ਅੱਛਾ ਜੀ।
ਤੇ ਦੁੱਧ ਹੁਣ ਚੋਣ ਵਾਲਾ ਜਿਹੜਾ ਵਾ 14 ਤੋਂ 15 ਕਿਲੋ ਹੋਊਗਾ ਕੱਚਾ, ਨਾੜਾਂ ਨੂੜਾਂ ਵੇਖ ਲਓ।
ਠੀਕ ਆ।
ਕੋਈ ਮੰਨ ਕੇ ਚਲੋ ਮੱਝਾਂ ਨੂੰ ਟਾਈਮ ਨਹੀਂ ਜੇ ਮਿੰਟ ਦਾ ਵੀ।
ਬਿਲਕੁਲ।
ਟਾਈਮ ਤੋਂ ਟਾਈਮ ਚਵਾਈ, 5 ਤੋਂ 5 ਜਿਹੜਾ ਮਰਜ਼ੀ ਮੇਰਾ ਵੀਰ ਆਣ ਕੇ ਕਰ ਲੇ। 1 ਮਿੰਟ ਦਾ ਮੱਝਾਂ ਨੂੰ ਟਾਈਮ ਨਹੀਂ ਜੇ ਵੀ ਇਹ ਰੋਕੀਆਂ, ਇਹ ਡੱਕੀਆਂ, ਕੋਈ ਡੱਕੀ ਨਹੀਂ, ਕੋਈ ਰੋਕੀ ਨਹੀਂ, ਆਪੇ ਵੀਰ ਦੱਸਣਗੇ ਸਾਰੇ। ਤੇ ਵੀਰ ਜੀ, ਇਹ ਦੂਜਾ ਸੂਆ ਝੋਟੀ ਜੇ, ਉਮੀਦ ਇਹਦੀ ਹੈਗੀ ਆ ਵੀ ਇਹ ਦੁੱਧ 16 ਤੋਂ 17 ਕਿਲੋ ਦੇਣ ਦੀ।
ਠੀਕ ਆ।
ਪਰ ਹੁਣ ਆਪਣੇ ਕੋਲ 14 ਤੋਂ 15 ਕਿਲੋ ਦੁੱਧ ਰੈਡੀ ਹੋਊਗਾ।
ਲੈ ਸ਼ੰਭੂ, ਦਿਖਾ ਕੇ ਥਣ ਲੇਵਾ।
ਥਣ ਲੇਵਾ।
ਬਹੁਤ ਸੋਹਣੀ ਝੋਟੀ ਹੈ, ਵੱਡੀ ਝੋਟੀ ਬਿਲਕੁਲ, ਜੈਡ ਬਲੈਕ ਹੈ।
ਬੱਚਾ ਲਾ ਕੇ ਤੁਹਾਨੂੰ ਵਿਖਾਲਦੇ ਆ।
ਵਾਹ ਜੀ ਵਾਹ, ਠੀਕ ਹੈ। ਸੋਨੂ ਜੀ, ਸਾਰਾ ਮਾਲ ਹੈ ਹਿਸਾਰ ਦਾ ਜੀ?
ਹਰਿਆਣੇ ਦਾ ਹਿਸਾਰ।
ਹਰਿਆਣਾ ਹਿਸਾਰ। ਲਓ ਜੀ।
ਹਾਂਜੀ। ਤੇ
ਠੀਕ ਹੈ ਬਾਈ ਜੀ ਫਿਰ।
ਝੋਟੀ ਆ ਜ਼ਿਆਦਾ ਚੰਗੀ, ਯਾਨੀ ਜਿੱਦਾਂ ਲੋਕ ਕਹਿ ਦਿੰਦੇ ਨਾ 20 ਕੁ ਸੇਰੀ ਝੋਟੀ।
ਹਾਂਜੀ, ਹਾਂਜੀ।
ਇਹਦੇ ਚ ਹਾਂ ਗੁਣ ਹੈਗੇ ਆ।
ਗੁਣ ਹੈਗੇ ਆ। ਕੱਟਾ ਕੱਟੀ ਜੀ?
ਨਹੀਂ, ਕੱਟਾ ਹੋਣਾ ਮੇਰੇ।
ਕੱਟਾ, ਕੱਟਾ ਹੀ ਆ।
ਹਾਂ, ਕੱਟਾ।
ਠੀਕ ਆ।
ਪਿਓਰ ਇੱਕ ਰੰਗ ਕੱਟਾ ਵਾ।
ਹਾਂਜੀ।
ਨਾੜਾਂ ਨੂੜਾਂ ਸ਼ੰਭੂ ਵਿਖਾਲ ਦੇ।
ਨੇੜੇ ਦਿਖਾ ਦੇ।
ਥਣ ਲੇਵਾ ਇਧਰ, ਸਿੰਗੀ ਵੇਖ ਲਾ, ਠਿੱਪੀਆਂ ਰੱਖੀਆਂ।
ਬਿਲਕੁਲ।
ਤੇ ਵੀਰ ਜੀ, ਝੋਟੀ ਤੇ ਹੈਗੀ ਆ 2 ਲੱਖ ਦੀ।
ਹਾਂਜੀ।
ਆ ਬੂਹਾ ਨਾਲ ਕਰ ਦਿਓ, ਕੁੱਤੇ ਪੈਂਦੇ।
ਹਾਂਜੀ।
ਝੋਟੀ ਤੇ ਵੀਰ ਜੀ 2 ਲੱਖ ਦੀ ਆ।
ਹਾਂ।
ਤੇ ਦੀਵਾਲੀ ਦਾ ਕਰਕੇ ਜਿਹੜੀਆਂ ਉੱਡਦੀਆਂ ਜਾਣ, ਨਿੱਕਾ ਜਿਹਾ ਭਾਅ ਕਰੀਂ। 1.55 ਤੇ 5 ਦੀਵਾਲੀ ਦਾ ਕਰਕੇ ਛੋੜ।
ਚਲੋ, ਡੇਢ।
1.5 ਲੱਖ ਦੀ ਭਾਜੀ।
ਜਾਣ ਦੋ।
ਹਾਂਜੀ, ਹਾਂਜੀ।
ਚਲੋ ਜੀ। ਤੇ ਆ ਵੀ ਦੂਜਾ ਸੂਆ ਜੀ?
ਇਹ ਝੋਟੀ ਪਹਿਲਾ ਸੂਆ, ਚਾਰ ਦੰਦ।
ਅੱਛਾ, ਪਹਿਲਾ ਸੂਆ, ਚਾਰ।
ਚਾਰ ਦੰਦ ਤੇ ਪਿਓਰ ਜੈਡ ਬਲੈਕ। ਦੇਖ ਲਓ।
ਲੈ ਜੀ, ਪਹਿਲਾ ਸੂਆ, ਚਾਰ ਦੰਦ, ਪਿਓਰ ਜੈਡ ਬਲੈਕ ਝੋਟੀ।
ਹਾਂਜੀ।
ਇਹ ਵੀ ਸ਼ੰਭੂ ਦਿਖਾ ਕਰ ਦੇ।
ਤੇ 16 ਕਿਲੋ ਦੁੱਧ ਇਹਦੇ ਕੋਲ ਚੋਣ ਵਾਲਾ ਜੀ।
ਵਾਹ ਜੀ ਵਾਹ।
ਹੁਣ ਜਿਹੜਾ ਭਾਂਡੇ 'ਚ ਪੈਂਦਾ ਜੇ।
ਕੱਟਾ ਮਗਰ ਇਹਦੇ ਵੀ?
ਹਾਂਜੀ, ਮਗਰ ਲੋਹਾ ਕੱਟਾ ਜੇ ਇਹਦੇ।
ਵਾਹ ਜੀ ਬਾਈ ਜੀ, ਬੜੀ ਵੱਡੀ ਝੋਟੀ ਹੈ।
ਪਿੱਠ ਪੁੜਾ, ਥਣ ਲੇਵੇ ਦਾ ਸਾਈਜ਼ ਵੇਖ ਲਓ।
ਹਾਂ।
ਵੇਖ ਲਓ ਭਾਜੀ।
ਨਹੀਂ, ਠੀਕ ਆ।
ਥਣ ਲੇਵਾ ਵੇਖ ਲਓ।
ਨਸਲ ਨਸਲ ਆ ਬਾਈ ਜੀ ਪੂਰੀ।
ਨਸਲ ਤੇ ਆ ਪੀੜ੍ਹੀ ਦੇ ਪਾਵੇ ਵਰਗਾ ਲੋਕ ਕਹਿ ਦਿੰਦੇ ਆ, ਆ ਹੁੰਦਾ ਜੇ ਭਾਜੀ।
ਹਾਂ, ਚਾਰ ਦੰਦ ਝੋਟੀ ਹੈ, ਨਾਲੇ ਪਹਿਲਾ ਸੂਆ।
ਆ ਰੁੱਗ ਰੁੱਗ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਭਾਜੀ।
ਹਾਂਜੀ ਸੋਨੂ ਜੀ।
ਹਾਂਜੀ, ਇਹ ਭਾਜੀ ਇਹਦਾ ਮੁੱਲ ਕਰਨ ਨੂੰ ਦੋ ਦੀ ਵੀ ਵਿਕ ਜਾਂਦੀ ਆ ਝੋਟੀ ਤੇ, ਚਲੋ ਇਹੋ ਜਿਹੀਆਂ ਦੀਵਾਲੀ ਤੋਂ ਤਿੰਨ ਤਿੰਨ ਦੀਆਂ ਵੀ ਲੋਕਾਂ ਵੇਚਣੀਆਂ ਵਾ। ਪਰ ਆਪਾਂ ਇਹਦਾ ਮੁੱਲ ਹੈਗਾ 1.60 ਤੇ ਪੰਜ ਵਿੱਚੋਂ ਛੋਟ, ਚੱਲ ਡੇਢ ਦੀ ਕਰਤੀ ਅੱਜ।
ਇਹ ਵੀ ਡੇਢ ਦੀ?
ਵਰੇ ਵਰੇ ਦਾ ਦੇਣਾ ਡੇਢ ਦੀ।
ਇਹ ਵੀ ਡੇਢ ਦੀ, ਉਹ ਵੀ ਚੱਲਣ ਦੋ ਕਰਾਂ।
ਡੇਢ ਦੀ। ਹਿਸਾਬ ਜੇ ਨਹੀਂ।
ਹਾਂ।
ਇਹ ਕੱਟੀ ਵੀਰ ਜੀ, ਇਹ ਨਾ ਝੋਟੀ ਦਾ ਬੱਚਾ ਮਰ ਗਿਆ।
ਹਾਂਜੀ।
ਇਹ ਝੋਟੀ ਆ ਜ਼ਿਆਦਾ ਚੰਗੀ।
ਹਾਂਜੀ।
ਮੇਰੇ ਕੋਲ ਬਹੁਤ ਜ਼ਿਆਦਾ ਹੀ ਚੰਗੀ। ਦੁੱਧ ਇਹਦੇ ਕੋਲ ਆ ਹੁਣ 14-15 ਕਿਲੋ।
ਅੱਛਾ ਜੀ।
ਇਹਨੇ ਇੱਕ ਦਿਨ ਬੱਚਾ ਮਾਰ ਲਿਆ ਤੇ ਬਟੂਆ ਬਣਾਇਆ, ਬੂਛੀ ਤੇ ਮਿਲਦੀ ਜੇ ਥਾਪੀ ਦੇ ਉੱਤੇ ਹੀ। ਕੋਈ ਪਹਾੜੇ ਦੀ, ਕੋਈ ਟੀਕੇ ਦੀ ਲੋੜ ਨਹੀਂ ਜੇ। ਦੁੱਧ ਕੱਟੀ ਕੋਲ 16 ਕਿਲੋ ਹੁਣ ਚੋਣ ਵਾਲਾ ਜੇ।
ਲੈ ਜੀ, ਸਿੰਗ ਵੇਖਣ ਵਾਲਾ ਜੀ।
ਸਿੰਗੀ ਸੁੰਗੀ ਵੇਖ ਲਓ, ਜੈਨੂਅਨ ਸਿੰਗੀ ਤੇ ਥੱਲਿਓਂ ਵੇਖੋ ਖੁੱਲੀ ਕੱਟੀ।
ਸ਼ੰਭੂ, ਥੱਲੇ ਵਿਖਾ ਕੇ।
ਥੱਲਿਓਂ ਵੇਖ ਲਓ, ਕੋਈ ਟਾਈਮ ਨਹੀਂ ਜੇ ਮਿੰਟ ਦਾ ਸਾਡੇ ਘਰ ਦਾ।
ਬਾਈ ਜੀ ਫਿਰ ਐਂਡ ਆ,
ਤੇ ਵੱਡੀ ਵੇਖ ਲਓ, ਜਿੱਦਾਂ ਨੁਕਰੀ ਘੋੜੀ ਹੁੰਦੀ ਆ।
ਸਿੰਗ ਤੇ ਤੁਹਾਡਾ ਦਿਲ ਨੂੰ ਲੱਗਦਾ ਹੈ ਸਿੰਗ।
ਸਿੰਗ ਤੇ ਫਿਰ ਟੌਪ ਦੀਆਂ ਭਾਜੀ, ਤੁਹਾਨੂੰ ਪਤਾ।
ਬਾਈ ਜੀ, ਫਿਰ ਇਹਦੀ ਕੀਮਤ?
ਇਹਦੀ ਕੀਮਤ ਤੇ ਭਾਜੀ ਜੀ ਬੜੀ ਕੀਤੀ ਤੇ ਲਈ ਵੀ ਆਪਣੀ ਝੋਟੀ ਬਹੁਤ ਉੱਚੀ ਆ।
ਹਾਂਜੀ।
ਅੱਜ ਝੋਟੀ 1,65,000 ਦੀ ਦੇ ਦੇਣੀ।
ਠੀਕ ਆ।
ਹਾਂ, ਝੋਟੀ ਤੇ ਬਹੁਤ ਉੱਚੇ ਭਾਅ ਦੀ ਲਈ ਆ ਇਹ। ਸਾਰਿਆਂ ਨੂੰ ਪਤਾ ਹਰਿਆਣੇ ਦੇ ਵਿੱਚ ਜਿਹੜੇ ਜਿਹੜੇ ਬੰਦੇ ਨੇ ਵੇਖੀ ਹੋਊਗੀ। ਤੇ 10,000 ਦਲਾਲੀ ਦਿੱਤੀ ਆ, 7,000 ਰੁਪਈਆ ਇਹਦੀ। ਤੇ ਅੱਜ 65 ਚੋਂ ਚੱਲ ਪੰਜ ਹੋਰ ਡਾ ਦੇ ਦੀਵਾਲੀ ਦਾ ਕਰਕੇ।
1.60 ਦੇ।
ਦੇ ਦੋ।
ਚੱਲਣ ਦੇ।
ਹਾਂਜੀ।
ਲੈ ਸ਼ੰਭੂ।
ਆਹ ਕੱਟੀ ਦੋਂਦੀ ਆ ਵੀਰ।
ਅੱਛਾ।
ਹਾਂ, ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਆ, ਨਾੜੂ ਨਾਲ ਆ ਬੱਚੇ ਦਾ, ਵੇਖ ਲਓ।
ਬਸ ਠੀਕ ਆ।
ਤੇ ਤੁਰਦੀ ਵੇਖਿਓ ਜਿੱਦਾਂ ਕੀ ਟੂੰਬ ਤੁਰਦੀ ਵੇਖਿਓ।
ਠੀਕ ਹੈ ਬਾਈ ਜੀ ਫਿਰ।
ਹਾਂ, ਤੁਰਦੀ ਮੈਂ ਕਿਹਾ ਵੇਖੋ ਜਿੱਦਾਂ ਨੁਕਰੀ ਘੋੜੀ ਤੁਰਦੀ ਆ ਜੀ। ਐ ਟੂੰਬ ਵਰਗੀ ਕੱਟੀ ਆ ਵੇਖੋ।
ਵਾਕਈ, ਵਾਕਈ ਸਹੀ ਗੱਲ।
ਐ ਬੋਚ ਬੋਚ ਕੇ।
ਸਿਰਾ, ਸਿਰਾ ਜੀ, ਹਨਾ ਜੀ।
ਤੇ ਸਫਾਈਆਂ ਵੇਖ ਲਓ ਪਿੱਛੇ, 14 ਕਿਲੋ ਕੱਚਾ ਦੁੱਧ ਜੇ ਝੋਟੀ ਕੋਲ।
ਲੈ ਸ਼ੰਭੂ, ਦਿਖਾ ਕਰਾਂ ਦੀ।
ਦੋਂਦੀ ਮੂੰਹ ਤੋਂ ਜੇ।
ਦੋਂਦੀ ਮੂੰਹ।
ਹਾਂ।
ਦੱਸੋ ਨਾ, ਇਹੋ ਜਿਹੀ ਝੋਟੀ ਦੇ ਭਾਅ ਵੇਖ ਲਓ ਬਾਈ ਦੇ ਬਿਲਕੁਲ।
ਹੁਣ ਭਾਜੀ ਵੇਖ ਲਓ ਹਨਾ।
ਬਿਲਕੁਲ।
ਹਾਂ, ਪਰ ਚੀਜ਼ ਵੇਖ ਲਓ ਭਾਜੀ, ਪਿੱਛੇ ਸਫਾਈਆਂ ਵੇਖੋ ਲੇਵੇ ਦੀਆਂ, ਸਾਫ਼ ਵੇਖੋ ਚੀਜ਼, ਵੇਖੋ ਸਫਾਈਆਂ। ਝੋਟੀ ਤਾਂ ਹੈਗੀ ਆ ਭਾਜੀ 2 ਲੱਖ ਦੀ।
ਹਾਂਜੀ।
ਤੇ ਡੇਢ ਤੇ ਪੰਜ ਛੋੜ।
1.45।
ਇਹ ਦੀਵਾਲੀ ਦਾ ਕਰਕੇ।
ਜਾਣ ਦੋ।
ਹਨਾ?
ਜਾਣ ਦੋ।
ਤੇ 45 ਦੇ ਵਿੱਚੋਂ 1000 ਹੋਰ ਛੱਡ ਦਾਂਗੇ ਦੀਵਾਲੀ ਦਾ।
1000 ਹੀ ਹੋਰ ਜਾਣ ਦੋ।
ਵੀ ਮਠਿਆਈ ਘਰ ਲੈ ਜਾਣਗੇ ਲੋਕ ਭੈਣ ਭਰਾ 1000 ਚ, ਹਨਾ? ਤੇ ਆਹ ਕੱਟੀ ਆ ਗਈ ਚੌਗੀ ਚਾਰ ਦੰਦ।
ਹਾਂਜੀ।
ਇਹਦੇ ਕੋਲ 13 ਤੋਂ 14 ਕਿਲੋ ਦੁੱਧ ਠੰਡਾ ਹੋਊਗਾ ਕੱਟੀ ਕੋਲ, ਚੌਗੀ ਆ ਮੂੰਹ ਤੋਂ।
ਲੈ ਜੀ, ਇਹ ਵੀ ਦਿਖਾ।
ਸਿੰਗ ਨਹੀਂ ਜੇ ਅਸੀਂ ਮਾੜਾ ਲੈਂਦੇ, ਵੇਖ ਲਓ। ਸਿੰਗੀ ਵੇਖੋ ਓਰੀਜਨਲ।
ਵਾਹ, ਠੀਕ ਹੈ ਬਾਈ ਜੀ ਫਿਰ।
ਤੇ ਥਣ ਲੇਵਾ ਵੇਖੋ।
ਐਂਡ ਐਂਡ ਆ ਜੀ।
ਐਂਡ ਹਨਾ ਜੀ।
ਐਂਡ।
ਤੇ ਭਾਅ ਬਹੁਤ ਵਧੀਆ ਝੋਟੀ ਦਾ।
ਹਾਂਜੀ।
ਹਾਂਜੀ, ਆ ਜਾਓ ਦੱਸ ਦਿੰਨੇ ਆ ਭਾਅ ਤੇ ਆ ਹੁਣੇ ਭਾਵੇਂ ਵੇਖ ਸ਼ਾਰਟ ਤੇ ਚੱਲ ਜੇ। ਇਹਦਾ ਭਾਜੀ ਭਾਅ 35 ਤੇ 5 ਵਿੱਚ ਛੋੜ 30 ਤੇ 30 ਚੋਂ 1000 ਹੋਰ ਚੁੱਕ ਦੋ।
29।
29 ਦੀ ਮਠਿਆਈ ਲੈ ਕੇ ਘਰ ਜਾਵੇ ਡੱਬਾ ਬਰਫੀ ਦਾ ਵਧੀਆ।
ਬਸ ਠੀਕ ਹੈ।
ਤੇ ਝੋਟੀ ਸਫਾਈਆਂ ਵੇਖ ਲਓ ਤੇ ਵੱਡੀ ਪੂਰੀ ਜੇ, ਕੋਈ ਛੋਟੀ ਨਹੀਂ ਜੇ। ਸਫਾਈਆਂ ਵੇਖ ਲਓ।
ਬਸ ਠੀਕ ਹੈ, ਵਾਕਈ ਸਹੀ ਗੱਲ ਹੈ।
ਵੇਖ ਲਓ, ਕੋਈ ਦੇ ਨਹੀਂ ਸਕਦਾ ਇੰਨੇ।
ਜੈ, ਜੈ।
ਹਰਿਆਣੇ ਤੋਂ ਲਿਆ ਕੇ 10,000 ਖਰਚਾ ਵੀ ਜੇ। ਤੇ
ਥਣ ਵੀ ਪੱਪੂ ਬਣਾਈ ਦੇ ਲੱਡੂ ਲੱਗਾ।
ਐ ਥਣ ਲੱਗਾ ਜੇ ਪੀੜੀ ਦੇ ਪਾਵੇ ਵਰਗਾ। ਟਾਈਮ ਦੀ ਵੀਡੀਓ ਜੇ, ਕੋਈ ਬਾਜ਼ਾਰ ਨਹੀਂ ਜੇ, ਮਈਆਂ ਨੂੰ ਵੇਖ ਲਓ। ਕੱਚੀਆਂ ਤਾਜ਼ੀਆਂ ਸੂਈਆਂ ਝੋਟੀਆਂ। ਬਾਕੀ ਵੀਰ ਜੀ ਤੁਸੀਂ ਫੇਰ ਵਿਖਾਲ ਦਿਓ ਇਹੋ ਮਾਲ ਜੇ।
ਫੇਰ ਗੇੜਾ ਕਢਾ ਦੇ ਕਰਾਂ ਤੇ ਦੇਖੋ ਜੀ, ਪੰਜ ਝੋਟੀਆਂ, ਪੰਜੇ ਟੌਪ ਕੁਆਲਿਟੀ।
ਅੱਜ ਇਹੋ ਮਾਲ ਜੀ। ਟੌਪ ਦੀਆਂ, ਟੌਪ ਦੀਆਂ।
ਬਾਕੀ ਮੇਰਾ ਵਾਰ ਵਾਰ ਵੀਰ ਜੀ ਇਹੀ ਬੇਨਤੀ ਕਰ ਦਿੰਦੇ ਆ, ਕਿਸੇ ਉਲਾਂਭਾ ਦੇਣ ਦੀ ਲੋੜ ਨਹੀਂ, ਇੱਥੇ ਆਓ, ਚੈੱਕ ਕਰੋ,
ਪੂਰੀ ਤਸੱਲੀ ਕਰਕੇ ਖੜੋ ਵੀਰ ਜੀ।
ਤੇ ਵੇਖੋ ਵੱਡੀਆਂ ਝੋਟੀਆਂ, ਵੱਡੀਆਂ। 1.5-1.5 ਲੱਖ ਦੀਆਂ ਵੇਖੋ।
ਆਹ ਵੇਖੋ, 1.5-1.5 ਮੀਟਰ ਚੌੜੀਆਂ।
ਤੋਹਫੇ ਹੀ ਆ। ਬਿਲਕੁਲ।
ਇਹ ਨਹੀਂ ਵੀ ਥੱਲਿਓਂ ਦੀ ਲੰਘਣ, 1.5-1.5 ਮੀਟਰ ਚੌੜੀਆਂ ਵੇਖੋ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂ।
ਐਂਡ ਹੈ ਜੀ, ਐਂਡ।
ਐਂਡ ਪੀਸ ਤੇ ਵੇਖੋ ਤੇ ਚੌੜੀਆਂ ਤੇ ਰੰਗ ਤੇ ਲੇਵੇ ਵੇਖੋ ਮਈਆਂ ਨੂੰ ਲੱਗੇ।
ਠੀਕ ਹੈ ਜੀ।
ਆਹ ਚੀਜ਼ਾਂ।
ਬਾਈ ਜੀ, ਇੱਧਰ ਆਓ।
ਚਲੋ, ਚਲੋ ਭਾਜੀ।
ਹਾਂ। ਲਓ।
ਵੇਖੋ ਭਾਜੀ, ਥਣ ਲੇਵੇ ਵੇਖੋ ਮਈਆਂ ਨੂੰ ਲੱਗੇ। ਤੇ ਆਹ ਚੀਜ਼ਾਂ ਭਾਜੀ ਹੁਣ ਇਦੋਂ ਭਾਅ ਜਾਇਜ਼ ਜਾਇਜ਼, ਬਿਲਕੁਲ, ਹਾਂ, ਜਾਇਜ਼ ਹੀ ਕੰਮ ਕਰਨਾ ਤੇ ਜਾਇਜ਼ ਹੀ ਮਾਲ ਵਿਕੇ ਜਰਾ।
ਨਹੀਂ, ਇਦੋਂ ਭਾਅ ਆ ਭਾਜੀ ਹੁਣ।
ਤੇ ਪਿੰਡ ਭਾਜੀ ਤੁਹਾਡੇ ਭਰਾ ਦਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਬਟਾਲੇ ਤੋਂ ਅਚਲ ਸਾਹਿਬ ਤੋਂ 2 ਕਿਲੋਮੀਟਰ ਲਹਿੰਦੇ ਪਾਸੇ ਜੈਤੋ ਸਰਜਾ ਪਿੰਡ ਆ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।